ਵੀ ਆ ਰਾਣਾ ਢੰਡ ਸੁਪਰਸਟਾਰ ਜਾਫੀ ਤੇ ਇਹਨਾਂ ਦਾ ਪਿੰਡ ਹੈ ਬਾਬਾ ਬੁੱਢਾ ਸਾਹਿਬ ਲਾਗੇ ਨਾ?
ਹਾਂਜੀ ਹਾਂਜੀ, ਢੰਡ।
ਢੰਡ ਪਿੰਡ। ਤੇ ਤੁਹਾਡੀ ਟੀਮ ਵੀ ਪਹਿਲੇ ਹੈਗੀ ਨਾ, ਪਹਿਲੇ ਤੁਹਾਡੇ ਨਾਲ ਤੁਸੀਂ ਬਣਾਈ ਆਪਦੇ ਪਿੰਡ ਦੇ?
ਪਹਿਲਾਂ ਮੀਰੀ ਪੀਰੀ ਢੰਡ ਆਪਾਂ ਬਣਾਈ ਸੀ, ਪਰ ਉਹ ਟੀਮ ਛੋਟੇ ਮੈਚ ਖੇਡਦੀ, ਛੋਟੇ ਮੈਚ ਖੇਡਦੀ।
ਹਾਂ, ਛੋਟੇ ਮੈਚ ਖੇਡਦੀ, ਬਾਕੀ ਉਹ ਵੀ ਵਧੀਆ ਚਲੋ ਛੋਟੇ ਬੱਚਿਆਂ ਵਾਸਤੇ ਵੀ।
ਉਹ ਹੁਣੇ ਮੁੰਡੇ ਖੇਡਦੇ ਆਪਣੇ, ਪ੍ਰੈਕਟਿਸ ਕਰਦੇ ਆ ਤੇ ਮੁੰਡੇ ਖੇਡਦੇ ਵੀ ਆ।
ਅੱਛਾ ਅੱਛਾ, ਹਾਂ ਚਲੋ ਵਧੀਆ ਸਿੱਖਿਆ ਮਿਲਦੀ ਹੈ ਬੱਚਿਆਂ ਨੂੰ।
ਹਾਂਜੀ ਹਾਂਜੀ।
ਤੇ ਗਾਂਹ ਹੁਣ ਜਿਹੜਾ ਮੁੰਡੇ ਤਿਆਰ ਹੋਣਗੇ ਤੁਹਾਡੇ ਜਿਹੜੇ ਛੋਟੇ।
ਮੁੰਡੇ ਆਪਾਂ ਉੱਥੇ ਪਿੰਡ ਖਾੜਾ ਖੋਲ੍ਹਿਆ ਇੱਕ, ਉੱਥੇ ਸਾਰਾ ਕੁਝ ਫ੍ਰੀ ਆ ਵੀ, ਸਾਰਾ ਕੁਝ ਵੀ ਜਿਹੜਾ ਮਰਜ਼ੀ ਆਣ ਕੇ ਪ੍ਰੈਕਟਿਸ ਕਰੇ, ਮਿਹਨਤ ਲਾਵੇ।
ਅੱਛਾ ਅੱਛਾ ਅੱਛਾ, ਜਿਹੜਾ ਮਰਜ਼ੀ। ਨਹੀਂ ਵਧੀਆ ਗੱਲ ਆ ਬੜੀ।
ਪਿੰਡ ਜਿੰਮ ਆ, ਉਹਦੇ ਵਿੱਚ ਚਲੋ ਬਾਕੀਆਂ ਕੋ ਆਪਾਂ ਲੈਂਦੇ ਐਂਟਰੀ, ਪਰ ਆਉਣ ਵਾਲੇ 2 ਮਹੀਨਿਆਂ ਤੱਕ 3 ਸਾਲ ਤੋਂ ਲੈ ਕੇ ਜਿਹੜੇ 10 ਸਾਲ ਦੇ ਬੱਚੇ ਆ ਉਹ ਫ੍ਰੀ, ਹੈਂਡੀਕੈਪਟ ਫ੍ਰੀ ਆ।
ਹੂੰ। ਹਾਂ ਹਾਂ ਹਾਂ, ਠੀਕ ਠੀਕ ਹੈ, ਠੀਕ ਹੈ।
ਹਾਂ, ਜੇ ਕੋਈ ਪਲੇਅਰ ਆ ਜਿੱਦਾਂ ਮੰਨ ਲਓ ਆਪਣੇ ਕਬੱਡੀ ਵਾਲੇ, ਉਹ ਫ੍ਰੀ ਆ।
ਹਾਂ ਨਹੀਂ ਬਹੁਤ ਵਧੀਆ ਸੋਚ ਫਿਰ ਤੇ।
ਹਾਂ, ਵੀ ਜੇ ਕੋਈ ਮੈਂ ਨਾ ਵੀ ਜੇ 50 ਅਮਲੀ ਪਿੰਡ 'ਚ ਤੁਰੇ ਫਿਰਦੇ ਆ ਤੇ ਕੀ ਗੱਲ ਸਾਰਾ ਪਿੰਡ ਰਲ ਕੇ 10 ਭਲਵਾਨ ਨਹੀਂ ਤਿਆਰ ਕਰ ਸਕਦਾ?
ਹਾਂ ਸਹੀ, ਕਰ ਸਕਦਾ ਕਰ ਸਕਦਾ।
ਵੀ ਪਿੰਡ 'ਚ 10 ਭਲਵਾਨ ਤੁਰੇ ਫਿਰਦੇ ਹੋਣ, ਚੰਗੇ ਲੱਗਦੇ ਆ ਨਾ, ਸੋਹਣੇ ਲੱਗਦੇ ਆ, ਵੀ ਅਮਲੀ ਵੇਖਣ ਨੂੰ ਮਿਲਦੇ ਹੁਣ ਤੇ ਵੀ ਜ਼ਿਆਦਾ ਨਸ਼ੇ ਪੱਤੇ ਵਾਲੇ ਹੋ ਗਏ ਆ।
ਹੂੰ ਹੂੰ, ਚੰਗੇ ਚੰਗੇ ਲੱਗਦੇ ਆ, ਸੋਹਣੇ ਲੱਗਦੇ ਆ। ਬਸ ਉਹ ਫਿਰ ਅਮਲੀ ਨੂੰ ਮਿਲਨੇ ਤੁਹਾਨੂੰ ਪਤਾ ਜਿੱਦਾਂ ਹੁਣ ਗਾਂਹ ਨਾ ਪਤਾ ਜੇ ਆਪਾਂ ਇੱਧਰ ਲਾਵਾਂ ਕਿਸੇ ਨੂੰ ਗਾਂਹ ਨੂੰ ਬੱਚਿਆਂ ਨੂੰ ਕਬੱਡੀ ਵਾਲੇ ਬੰਨੇ ਤੇ ਹੁਣ ਕਬੱਡੀ ਬੰਨੇ ਆਉਣਗੇ।
ਮੈਂ ਨਾ ਜੀ ਵੇਖੋ, ਜ਼ਰੂਰੀ ਨਹੀਂ ਵੀ ਮੈਂ ਨਾ ਹਰ ਬੰਦੇ ਦਾ ਫਰਜ਼ ਬਣਦਾ ਤੜਕੇ ਉੱਠ ਕੇ ਗਰਾਊਂਡ ਜ਼ਰੂਰ ਜਾਵੇ, ਚਾਹੇ ਉਹ ਕਿਸੇ ਗੇਮ ਨਾਲ ਰਿਲੇਟਡ ਆ ਜਾਂ ਨਹੀਂ ਵੀ ਆ।
ਜਾਵੇ ਜਾਵੇ, ਭਲਾ ਕੋਈ ਫੁੱਟਬਾਲ ਨਾਲ, ਕ੍ਰਿਕਟ ਨਾਲ, ਕਿਸੇ ਨਾਲ ਲਾ ਲਾ।
ਕੋਈ ਮੈਂ ਨਾ ਭਾਵੇਂ ਉਹ ਬੰਦਾ ਸਰਕਾਰੀ ਜੋਬ ਹੀ ਕਰਦਾ ਵਾ, ਪਰ ਉਹਨੂੰ ਇੱਕ ਵਾਰੀ ਉੱਠ ਕੇ ਤੜਕੇ ਗਰਾਊਂਡ ਨੂੰ ਜਾ ਕੇ ਜਾਣਾ ਚਾਹੀਦਾ।
ਸਰਕਾਰੀ ਕਰਦਾ ਹੈ। ਗੇੜੇ ਮਾਰ ਲਏ ਬਸ ਚਾਰ ਪੰਜ ਮਾਰ ਲਏ।
ਗਰਾਊਂਡ ਜਾਣਾ ਇੰਨਾ ਜ਼ਰੂਰੀ ਆ ਜਿੰਨਾ ਸਾਡਾ ਗੁਰਦੁਆਰੇ ਜਾਣਾ ਜ਼ਰੂਰੀ ਆ।
ਸਹੀ ਗੱਲ ਹੈ, ਇਹ ਵੀ ਇੱਕ ਗੁਰਦੁਆਰਾ ਹੀ ਹੈ ਗਰਾਊਂਡ ਜਿਹੜਾ ਪਲੇਅਰਾਂ ਤੇ।
ਇੰਨਾ ਗਰਾਊਂਡ 'ਚ ਜਾਣਾ ਹਰ ਬੰਦੇ ਲਈ ਓਨਾ ਜ਼ਰੂਰੀ ਜਿੰਨਾ ਸਾਡਾ ਖਾਣਾ ਖਾਣਾ ਜ਼ਰੂਰੀ ਆ।
ਸਹੀ ਗੱਲ ਸਹੀ ਗੱਲ।
ਜੇ ਸਾਨੂੰ ਰੋਟੀ ਦਾ ਜਿੱਦਾਂ ਚੇਤਾ ਨਹੀਂ ਨਾ ਭੁੱਲਦਾ, ਸਾਨੂੰ ਗਰਾਊਂਡ ਦਾ ਵੀ ਚੇਤਾ ਨਹੀਂ ਭੁੱਲਣਾ ਚਾਹੀਦਾ।
ਆਹ ਰੋਟੀ ਦਾ ਚੇਤਾ ਨਹੀਂ ਭੁੱਲਣਾ।
ਸਾਡੇ ਉਹ ਹਰਦਮ ਦਿਮਾਗ 'ਚ ਰਹਿਣੀ ਚਾਹੀਦੀ ਹੈ।
ਸਹੀ ਗੱਲ ਆ।
ਸੋ
ਆਪਾਂ ਨੂੰ ਜਿਹਨੇ ਰੋਟੀ ਪਾਇਆ ਗਰਾਊਂਡ ਨੇ ਪਾਇਆ।
ਦੁਨੀਆ ਦੀ ਸਭ ਤੋਂ ਵੱਡੀ ਦੌਲਤ ਆਪਣੀ ਸਿਹਤ ਆ।
ਸਿਹਤ ਸਿਹਤ ਸਹੀ ਗੱਲ।
ਤੁਹਾਡੇ ਕੋਲ ਕਰੋੜਾਂ ਰੁਪਈਆ ਪਿਆ ਸਿਰਹਾਣੇ ਤੇ ਜੇ ਸਿਹਤ ਨਹੀਂ ਸੈੱਟ ਤੇ ਕੋਈ ਫਾਇਦਾ ਨਹੀਂ।
ਹਾਂ ਹਾਂ ਸਹੀ ਗੱਲ ਆ, ਜੇ ਸਿਹਤ ਨਹੀਂ।
ਤੇ ਜਿਨ੍ਹਾਂ ਨੂੰ ਬੰਦੇ ਨੂੰ ਰੱਬ ਨੇ ਸੋਹਣਾ ਸਰੀਰ ਦਿੱਤਾ ਆ, ਅੰਗ ਪੈਰ ਸਲਾਮਤ ਦਿੱਤੇ ਆ, ਉਹਨੂੰ ਦੋ ਟਾਈਮ ਰੱਬ ਦਾ ਸ਼ੁਕਰਾਨਾ ਕਰਨਾ ਚਾਹੀਦਾ ਵੀ ਬਹੁਤ ਬਹੁਤ ਧੰਨਵਾਦ ਆ।
ਹਾਂ ਸਹੀ ਗੱਲ ਆ। ਸ਼ੁਕਰਾਨਾ ਕਰਨੀ, ਸਹੀ ਗੱਲ ਆ।
ਨਹੀਂ ਤੇ ਉਹ ਕੀ ਉਹ ਮੁਕੇਸ਼ ਅੰਬਾਨੀ ਦਾ ਮੁੰਡਾ ਜਿਹੜਾ ਉਹ ਹੈ, ਉਹ ਵੇਖੋ ਇੰਨੇ ਕਰੋੜਾਂਪਤੀ ਹੋਣ ਦੇ, ਅਰਬਾਂਪਤੀ ਹੋਣ ਦੇ ਬਾਵਜੂਦ ਉਹ ਆਪਣੀ ਹੈਲਥ ਨਹੀਂ ਸਹੀ ਕਰ ਸਕਿਆ, ਕਿਉਂਕਿ ਪੈਸੇ ਨਾਲ ਹੈਲਥ ਸਹੀ ਹੁੰਦੀ ਨਹੀਂ।
ਹਾਂ ਹਾਂ, ਅਰਬਾਂ ਪਤੀ ਬੰਦਾ ਤੇ ਕਿੱਥੇ ਫਿਰ ਉਹ ਨਹੀਂ ਕਰ ਸਕਦਾ, ਪੈਸੇ ਨਾਲ ਹੀ ਹੁੰਦਾ।
ਬਾਕੀ ਆਉਣ ਵਾਲੇ ਕੁਝ ਸਮੇਂ ਤੱਕ ਮੇਰਾ ਅੰਦਾਜ਼ਾ ਹੈ ਵੀ 25-30 ਸਾਲਾਂ ਤੱਕ ਪੈਸਾ ਆਮ ਹੋਊਗਾ, ਹੈਲਥ ਕਿਸੇ ਕਿਸੇ ਕੋਲ ਹੋਊਗੀ।
ਹਾਂਜੀ ਹਾਂਜੀ ਸਹੀ ਗੱਲ ਆ, ਉਹ ਕਿਸੇ ਕਿਸੇ ਕੋਲੇ।
ਅਸੀਂ ਆਪਣੀ ਆਮਦਨ ਦਾ 50-60% ਹਿੱਸਾ ਇਹਨਾਂ ਚੀਜ਼ਾਂ 'ਤੇ ਲਾਵਾਂਗੇ, ਦਵਾਈਆਂ 'ਤੇ।
ਸਹੀ ਗੱਲ, ਦਵਾਈਆਂ ਤੇ ਲਾਵਾਂਗੇ।
ਦਵਾਈਆਂ 'ਤੇ 70% ਹਿੱਸਾ ਜਿਹੜਾ ਸਾਡਾ ਜਾਊਗਾ ਇੱਧਰ।
ਹਾਂ ਹਾਂ, ਜਾਊ ਜਾਊ, ਸਹੀ ਗੱਲ ਆ।
ਪੈਸਾ ਬਹੁਤ ਆ ਜਾਣਾ ਹੁਣ। ਜਿਹੜਾ ਅੱਜ ਤੋਂ 15 ਸਾਲ ਪਹਿਲਾਂ ਨਾ, 15 ਕੀ 10 ਕੁ ਸਾਲ ਪਹਿਲਾਂ ਜਾਂ ਵੱਧ ਤੋਂ ਵੱਧ ਪਲੇਅਰ ਮੋਟਰਸਾਈਕਲ 'ਤੇ ਆਉਂਦਾ ਸੀ।
ਹੂੰ ਹੂੰ। ਹਾਂ
ਠੀਕ ਨਹੀਂ, ਮੈਂ ਆਪਣੀ ਦੱਸ ਦੇਣਾ ਵੀ ਅਸੀਂ ਮੋਟਰਸਾਈਕਲ 'ਤੇ ਜਾਣਾ, ਉਹ ਅਨੰਦਪੁਰ ਸਾਹਿਬ ਤੱਕ ਵੀ ਮੋਟਰਸਾਈਕਲ 'ਤੇ ਜਾਣਾ, ਫਿਰੋਜ਼ਪੁਰ, ਫਰੀਦਕੋਟ ਮੋਟਰਸਾਈਕਲ 'ਤੇ ਜਾਂਦੇ ਰਹੇ ਨਾ।
ਹਾਂ, ਮੋਟਰਸਾਈਕਲ ਤੇ ਹਾਂ। ਹੂੰ ਹੂੰ, ਬਸ ਬਹੁਤ ਦੂਰ ਤੱਕ ਗਏ ਨਾ।
ਮੋਟਰਸਾਈਕਲ ਤਾਂ ਉਦੋਂ ਮੋਟਰਸਾਈਕਲ ਬੜੀ ਵੱਡੀ ਸ਼ੈ ਸੀ, ਪਰ ਅੱਜ ਵੇਖੋ ਅਸੀਂ ਕਿੰਨੇ ਸੌਖੇ ਹੋ ਗਏ ਹਾਂ।
ਹੂੰ ਹੂੰ ਹੂੰ,
ਜਿੰਨੇ ਪਲੇਅਰ ਓਨੀਆਂ ਗੱਡੀਆਂ,
ਉਹਨੀਆਂ ਗੱਡੀਆਂ ਜਿੰਨੇ ਪਲੇਅਰ, ਸਹੀ ਗੱਲ।
ਓਨੀਆਂ ਗੱਡੀਆਂ ਆ, ਫਿਰ ਵੀ ਮਰੂ ਮਰੂ ਹਾਏ ਹਾਏ।
ਉਹ ਫਿਰ ਇੱਦਾਂ ਹੀ ਕੰਮ ਰਹਿਣਾ, ਚੱਲਦਾ ਰਹਿਣਾ ਜ਼ਿੰਦਗੀ।
ਹੈਂ? ਹਾਂ, ਮੈਂ ਵੀ ਸਾਈਕਲ ਤੇ ਮੈਂ ਭਲਵਾਨ ਜੀ ਤੁਸੀਂ ਕਹਿਣਾ ਵਾ, ਮੇਰੇ ਪਿੰਡੋਂ ਤਰਨ ਤਾਰਨ ਜਿਹੜਾ ਨਾ ਘੱਟੋ ਘੱਟ 21-22 ਕਿਲੋਮੀਟਰ, ਮੈਂ ਸਾਈਕਲ ਤੇ ਜਾਂਦਾ ਰਿਹਾ ਖਾੜੇ, ਸਾਈਕਲ ਤੇ ਖਾੜੇ ਜਾਂਦਾ ਰਿਹਾ ਵਾਂ ਸਿਆਲ ਦੇ ਦਿਨਾਂ ਵਿੱਚ, ਦੋ ਦੋ ਲੋਈਆਂ ਲੈ ਕੇ, ਧੁੰਦ ਪਈ ਹੁੰਦੀ ਸੀ, ਸਾਈਕਲ ਤੇ ਜਾਂਦੇ ਰਹੇ ਤੇ 20 ਤੋਂ ਪਲੱਸ ਪੈਂਦਾ ਸਾਨੂੰ।
ਠੀਕ ਠੀਕ ਹੈ। ਹਾਂ। ਅੱਛਾ। ਸਾਈਕਲ 'ਤੇ। ਹਾਂ ਹਾਂ ਹਾਂ, ਸਹੀ ਗੱਲ ਹੈ। ਅੱਛਾ।
ਹੁਣ ਅੱਜ ਕਿਸੇ ਨੂੰ ਕਹਿ ਦਈਏ ਨਾ ਵੀ ਇੱਥੋਂ 2 ਕਿਲੋਮੀਟਰ ਤੇ ਜਿਮ ਆ ਜਾਂ ਗਰਾਊਂਡ ਆ, ਅਗਲਾ ਕਹਿੰਦਾ ਜੇ ਮੇਰੇ ਕੋਲ ਮੋਟਰਸਾਈਕਲ ਹੈ ਨਹੀਂ ਤੇ ਮੈਂ ਨਹੀਂ ਜਾਣਾ।
ਹਾਂ, ਮੈਂ ਨਹੀਂ ਜਾਣਾ।
ਪਰ ਮੇਰੇ ਕੋਲ ਉੱਥੇ ਮੁੰਡੇ ਆਉਂਦੇ, ਮੈਂ ਉਹਨਾਂ ਨੂੰ ਇਹ ਨਾ ਵੀ ਜੇ ਤੁਸੀਂ 2 ਕਿਲੋਮੀਟਰ 3 ਕਿਲੋਮੀਟਰ ਦੇ ਘੇਰੇ 'ਚ ਆਉਂਦੇ ਜੇ ਨਾ, ਭੱਜ ਕੇ ਆਇਆ ਕਰੋ।
ਹੂੰ। ਕਈ ਹਜੇ ਵੀ ਗਏ ਆ, ਕਈ ਮੁੰਡੇ ਹਜੇ ਵੀ ਜਿਹੜੇ ਕਈ ਸਾਈਕਲ ਤੋਂ ਵੀ, ਚਲ ਸਾਈਕਲ ਦੀ ਗੱਲ ਦੂਰ ਹੈ, ਕਈ
ਹੈਗੇ ਹੈਗੇ 100 ਦੇ ਵਿੱਚੋਂ 1-2% ਹੈਗੇ।
ਤੁਸੀਂ ਵੀ ਦੋ ਚਾਰ।
ਵੈਸੇ ਵੀ ਜਾਂਦੇ 20-20 ਕਿਲੋਮੀਟਰ ਤੁਰ ਕੇ, ਭੱਜ ਕੇ ਵੀ ਜਾਂਦੇ ਗਰਾਊਂਡ ਦੂਰ ਤੱਕ ਜਿਹੜੇ।
ਮੈਂ ਤੁਹਾਨੂੰ ਦੱਸਿਆ ਵੀ ਸਾਰਾ ਕੁਝ ਬਾਅਦ ਚ। ਕੋਈ ਗੇਮ ਆ ਦੁਨੀਆ ਦੀ, ਮੰਨ ਲਓ ਸਾਡੀ ਕਬੱਡੀ ਆ, ਮੈਨੂੰ ਲੱਗਦਾ ਕਬੱਡੀ ਬਾਅਦ ਚ, ਪਹਿਲਾਂ ਆਪਣੀ ਸਿਹਤ ਸਾਂਭੋ।
ਹਾਂ, ਸਹੀ ਗੱਲ, ਸਿਹਤ ਆ ਪਹਿਲਾਂ, ਸਿਹਤ ਵੇਖੋ।
ਇਹ ਨਾ ਹੋਵੇ ਅਸੀਂ ਕਬੱਡੀ ਖੇਡਦੇ ਖੇਡਦੇ, ਠੀਕ ਆ, ਆਪਣੀਆਂ ਸਿਹਤਾਂ ਹੀ ਗਵਾ ਲਈਏ,
ਸਹੀ ਗੱਲ ਆ, ਸਿਹਤਾਂ ਵਾਲੀ ਪਹਿਲਾਂ ਸਿਹਤ ਦਾ ਧਿਆਨ ਕਰੋ।
ਐਂਡ ਆਫ ਦਾ ਡੇ ਮੁੜ ਕੇ ਅਸੀਂ ਫੈਮਿਲੀ ਜੋਗੇ ਬਣਾ ਰਹੀਏ, ਸਹੀ ਕਿ ਨਹੀਂ?
ਸਹੀ ਗੱਲ ਆ।
ਸੋ ਇਹ ਚੀਜ਼ ਬੜੀ ਜ਼ਰੂਰੀ ਆ ਵੀ ਸਾਨੂੰ ਕਬੱਡੀ ਦੇ ਨਾਲ ਨਾਲ ਆਪਣੀਆਂ ਸਿਹਤਾਂ ਵੀ ਸਾਂਭੋ,
ਹਾਂਜੀ ਹਾਂਜੀ। ਸਿਹਤ ਜ਼ਰੂਰੀ, ਸਹੀ ਗੱਲ ਆ।
ਠੀਕ ਨਹੀਂ? ਪਰਿਵਾਰ ਬੜੇ ਜ਼ਰੂਰੀ ਆ, ਸੋ ਆਪਣੇ ਧਿਆਨ ਨਾਲ, ਸਹੀ ਕਿ ਨਹੀਂ, ਜੋ ਵੀ ਕਰਨਾ ਕਤਰਨਾ ਬੜੇ ਸਹਿਜ ਤਰੀਕੇ ਦੇ ਨਾਲ, ਮਿਹਨਤ ਲਾਓ, ਪਾਣੀ ਧਾਣੀ ਵੱਧ ਪੀਓ, ਚੰਗੀਆਂ ਖੁਰਾਕਾਂ ਖਾਓ, ਠੀਕ ਨੀ?
ਹੂੰ। ਸਹੀ ਗੱਲ ਆ, ਸਹੀ ਗੱਲ ਆ। ਬਸ ਬਸ, ਹਾਂ ਤੇ ਗੱਲ।
ਹੈਗੀਆਂ ਖੁਰਾਕਾਂ ਬਹੁਤ ਆ, ਪਰ ਜੇ ਅਸੀਂ ਲੱਭਾਂਗੇ ਤੇ ਅਸੀਂ ਲੱਭ ਨਹੀਂ ਰਹੇ।
ਹਾਂ। ਹੂੰ। ਲੱਭਾਂਗੇ। ਹਾਂ ਹਾਂ।
ਧਿਆਨ ਅੱਜ ਕੱਲ੍ਹ ਹਰ ਕਿਸੇ ਬੰਦੇ ਦਾ ਆਰਟੀਫਿਸ਼ੀਅਲ ਚੀਜ਼ਾਂ ਦਾ,
ਚੀਜ਼ਾਂ ਖਾ ਲਈਆਂ, ਕੋਈ ਫਾਸਟ ਫੂਡ ਚੀਜ਼ ਖਾ ਲਈ।
ਆਰਟੀਫਿਸ਼ੀਅਲ ਚੀਜ਼ਾਂ, ਨਕਲੀ ਚੀਜ਼ਾਂ 'ਚ ਸਾਨੂੰ ਲੱਗਦਾ ਵੀ ਅਸੀਂ ਨਕਲੀ ਚੀਜ਼ਾਂ ਖਾ ਕੇ ਛੇਤੀ ਤਗੜੇ ਹੋਣਾ, ਪਰ ਦੇਸੀ ਚੀਜ਼ਾਂ ਲੱਭਣ ਤੁਰੀਏ ਤੇ ਲੱਭ ਜਾਂਦੀਆਂ,
ਹਾਂ, ਨਕਲੀ ਨਕਲੀ, ਸਹੀ। ਤਗੜੇ ਹੋ ਜਾਂਗੇ। ਲੱਭ ਜਾਂਦੀਆਂ, ਉਹ ਫਿਰ ਟਾਈਮ ਲੱਗਦਾ।
ਸਹੀ ਕਿ ਨਹੀਂ? ਜਿਹੜੀ ਚੀਜ਼ ਮਿਹਨਤ ਨਾਲ ਜਿਹੜੀ ਚੀਜ਼ ਮਿਲਦੀ ਹੈ ਨਾ, ਉਹਦਾ ਸਵਾਦ ਵੱਖਰਾ ਉਹਦਾ।
ਹੂੰ। ਸਹੀ ਗੱਲ। ਇਹ ਮੁੰਡਾ ਆਪਣਾ ਸਾਬਾ ਬਾਗੜੀਆਂ ਵਾਲਾ।
ਇਹ ਸਾਬੀ ਮੁੰਡਾ ਬਾਗੜੀਆਂ ਵਾਲਾ, ਅਟਾਰੀ ਦੇ ਕੋਲ ਪਿੰਡ ਦਾ, ਇਹ ਬਹੁਤ ਵਧੀਆ ਰੇਡਰ ਆ, ਬਹੁਤ ਸੋਹਣਾ, ਬਹੁਤ ਸੋਹਣਾ।
ਟਾਰੀ ਲੱਗੇ, ਠੀਕ ਹੈ। ਬਹੁਤ ਵਧੀਆ ਰੇਡਰ ਮੁੰਡਾ, ਵਧੀਆ ਵਧੀਆ ਰੇਡਾਂ ਪਾਉਂਦਾ। ਤੇ ਬਾਕੀ ਚਲੋ ਮਹਾਰਾਜ ਕਿਰਪਾ ਕਰੂ, ਗਾਂਹ ਵੀ ਆਉਣ ਵਾਸਤੇ ਵੀ ਵਧੀਆ ਰੇਡਾਂ ਪਾਊ ਗਾਂਹ ਵੀ।
ਨਹੀਂ ਸਾਡੇ ਨਾਲ ਸਾਬੀ ਕਿੰਨੀ ਕੁ ਏਜ?
ਕਿੰਨੀ ਉਮਰ ਇਹਦੀ?
ਮੇਰੀ 26 ਕੁ ਸਾਈ ਹੋ,
26 ਸਾਲ ਆ। ਇਹ ਸਾਡੇ ਮੇਰੇ ਹਿਸਾਬ ਆਪਾਂ 6-7 ਸਾਲ ਤੋਂ ਇਕੱਠੇ ਆ ਨਾ,
26 ਸਾਲ ਆ। ਹੂੰ ਹੂੰ।
6-7 ਘਰ ਦੇ।
6-7 ਸਾਲ ਤੋਂ ਹੀ ਇਕੱਠੇ ਆ।
ਆਹੋ, ਤੇ ਜੇ ਹਿਸਾਬ ਲੱਗਿਆ, ਜੇ ਅੱਜ ਤੋਂ 2-4 ਸਾਲ ਤੋਂ ਬਾਅਦ ਵੀ ਵੇਖੀਏ ਤੇ ਇਹਦੇ ਹਿਸਾਬ ਨਾਲ ਵਧੀਆ ਨਿਖਾਰ ਆਣਾ ਕਬੱਡੀ ਵਿੱਚ।
ਹਾਂ, ਹੁਣ ਇਹਨੂੰ ਸਾਰਾ ਕੁਝ ਨਾਲ ਆਪਣੇ ਦੱਸੀਦਾ ਭਈ ਆਪਦਾ ਜਿੰਨਾ ਹੋ ਸਕਦਾ ਵਾ ਹੈਲਥ ਨੂੰ ਪਹਿਲਾਂ ਸਾਂਭੋ, ਆਪਦੀ ਨੂੰ ਸਿਹਤ ਸਾਂਭੋ ਪਹਿਲਾਂ।
ਹੂੰ। ਨਹੀਂ, ਬੜਾ ਹੁੰਦਾ ਫਰਕ ਹੁੰਦਾ, ਜਿਹੜੇ ਬੰਦੇ ਸੀਨੀਅਰ ਦਾ ਬੜਾ ਫਰਕ ਹੁੰਦਾ।
ਹਾਂ, ਮਾੜੀ ਚੀਜ਼ ਨਹੀਂ ਖਾਣੀ, ਜਾਂ ਇਹ ਫੇਰ ਆਖੀਦਾ ਵੀ ਨਾਲ ਆਪਣਾ ਬਣਾ ਕੇ ਨਾਲ ਲੈ ਕੇ ਆਓ ਸਾਰਾ ਕੁਝ।
ਹਾਂ ਹਾਂ ਹਾਂ, ਸਹੀ ਗੱਲ।
ਅੱਗਾਂ ਸਿਆਲ ਚੱਲਣੇ ਆ, ਅਸੀਂ ਕੋਈ ਬਾਹਰ ਦੀ ਚੀਜ਼ ਨਹੀਂ ਵੀ ਉੱਥੇ ਬਹਿ ਕੇ ਢਾਬੇ ਤੇ ਰੋਟੀ ਖਾ ਲਈ,
ਹਾਂ। ਹੁਣ
ਨਾ ਭਲਵਾਨ ਨੇ ਕਦੀ ਖਾ ਨਹੀਂ ਦਿੱਤੀ
ਰੋਟੀ ਪਾਣੀ ਘਰੋਂ ਖੜਨਾ ਉਹਦਾ।
ਨਹੀਂ, ਹੁਣ ਆਪਾਂ ਇਹ ਚਲੋ ਪਲੇਅਰ ਦੀ ਗੱਲ ਵੱਖਰੀ ਆ, ਬਾਕੀ
ਆ, ਨਾ ਹੀ ਆਪਾਂ ਕਦੀ ਖਾਧੀ ਆ। ਭਲਵਾਨ ਨੇ ਜਿਹੜੀਆਂ ਜਿਹੜੀਆਂ ਘਰੇਲੂ ਮਸਲਿਆਂ ਬਾਰੇ ਵੀ ਦੱਸਣਾ, ਐਦਾਂ ਕਿੱਦਾਂ ਪਰਿਵਾਰ 'ਚ ਵਿਚਰਨਾ, ਗਾਂਹ ਨੌਲੇਜ ਦੇਣੀ ਭਲਵਾਨ ਨੇ ਨਾ।
ਹਾਂ ਕਿੱਦਾਂ। ਹਾਂ ਹਾਂ ਹਾਂ।
ਬਹੁਤ ਸਾਡੀ ਭਲਵਾਨ ਨਾਲ ਰਹਿ ਰਹਿ ਕੇ ਨੌਲੇਜ ਵਧੀ ਆ, ਸਾਡੀ ਘਟੀ ਨਹੀਂ ਆ।
ਉਹ ਬਸ ਸਿਆਣੇ ਬੰਦੇ ਫਿਰ ਇਹੋ ਗੱਲ ਹੁੰਦੀ, ਖਾਸੀਅਤ ਹੁੰਦੀ ਨਾ ਤੇ ਬੰਦਾ ਸਿਆਣਾ ਹੋਵੇ।
ਸਹੀ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਭਾਜੀ ਕਬੱਡੀ 'ਚ?
ਆਪਾਂ ਨੂੰ 24 ਸਾਲ ਹੋ ਗਏ, 24 ਸਾਲ ਹੋ ਗਏ,
ਹਾਂ, ਬੜਾ ਵਧੀਆ ਰਿਕਾਰਡ ਆ, ਬਹੁਤ ਵਧੀਆ।
ਹਾਂਜੀ
36 ਸਾਲ ਉਮਰ ਹੋ ਗਈ ਮੇਰੀ, 36 ਸਾਲ ਉਮਰ,
ਆਹੋ, ਤੇ ਵੇਖ
ਹਾਂਜੀ ਹਾਂਜੀ ਮੈਂ
36 ਤੋਂ।
ਲਓ, ਅਜੇ ਵੀ ਫਿੱਟ ਸਰੀਰ ਵਧੀਆ ਤੁਹਾਡਾ।
ਓਏ ਬੰਦਾ ਤੇ ਘੋੜਾ
ਮਿਹਨਤ।
ਹਾਂ ਹਾਂ ਸਹੀ ਗੱਲ।
ਕਦੇ ਬੁੱਢੇ ਨਹੀਂ ਹੁੰਦੇ। ਇੱਕ ਤੇ ਬਾਹਲੀ ਛੇਤੀ ਡਿਪਰੈਸ਼ਨ 'ਚ ਨਾ ਜਾਣ, ਉਹੀ ਡਿਪਰੈਸ਼ਨ 'ਚ ਨਾ ਜਾਣ।
ਇੱਕ ਟੈਨਸ਼ਨ 'ਚ ਨਾ ਜਾਣ। ਹਾਂ ਹਾਂ ਹਾਂ।
ਦੂਜੀ ਗੱਲ, ਆਪਣੀ ਖੁਰਾਕ ਨੂੰ ਮੇਨਟੇਨ ਰੱਖੋ।
ਖਰਾਬ, ਸਹੀ ਗੱਲ ਆ।
ਮਿਹਨਤ ਦਾ ਮੁੱਲ ਆ ਭਾਜੀ, ਮਿਹਨਤ ਲਾ ਲਾਂਗੇ ਤੇ
ਹੂੰ ਹੂੰ।
ਖੁਰਾਕ ਇਦਾਂ ਆ ਵੀ
ਮਿਹਨਤ ਤਰੱਕੀ ਬਖਸ਼ਦੀ।
ਸਹੀ ਗੱਲ ਆ।
ਢਿੱਡ ਪਾੜ ਕੇ ਨਾ ਖਾਓ, ਚੰਗੇ ਬੰਦਿਆਂ ਦੀਆਂ ਗੱਲਾਂ ਸੁਣੋ, ਸੋਨੂ ਸੀਤੋ ਵਾਲਾ ਨਾ ਸੁਣੋ, ਠੀਕ ਨਹੀਂ, ਨਰਿੰਦਰ ਸਿੰਘ ਕਪੂਰ ਨੂੰ ਸੁਣੋ,
ਚੰਗੇ ਬੰਦੇ। ਹਾਂ ਹਾਂ, ਸਹੀ ਗੱਲ ਆ।
ਕਿਤਾਬਾਂ ਬੜੀਆਂ ਵਧੀਆ ਭਾਜੀ ਉਹਦੀਆਂ।
ਕਿਤਾਬਾਂ ਸੋਹਣੀਆਂ ਸੋਹਣੀਆਂ ਪੜ੍ਹੋ।
ਹੂੰ।
ਹਾਂਜੀ।
ਇੱਥੇ ਇਹ ਨਾ ਇੱਕ ਵਾਰੀ ਮੈਂ ਇੰਟਰਵਿਊ ਸੁਣ ਰਿਹਾ ਸੀ ਆਪਣੇ ਦੜਾਕ ਹੋਇਆ ਜਿਹੜਾ ਮਿਲਖਾ ਸਿੰਘ, ਮਿਲਖਾ ਸਿੰਘ ਦੀ ਮੈਂ ਇੰਟਰਵਿਊ ਸੁਣ ਰਿਹਾ ਸੀ ਤੇ ਉਹਦੇ ਵਿੱਚ ਉਹਨੂੰ ਪੱਤਰਕਾਰ ਨੇ ਸਵਾਲ ਕੀਤਾ ਵੀ ਤੁਸੀਂ ਖੁਰਾਕ ਕੀ ਖਾਂਦੇ ਹੋ?
ਮਿਲਖਾ ਸਿੰਘ, ਹਾਂ। ਅੱਛਾ।
ਉਸ ਟਾਈਮ ਉਹਦੀ ਏਜ ਕੋਈ 70-75 ਦੇ ਲਾਗੇ ਬੰਨੇ ਸੀਗੀ ਤੇ ਉਹਨੇ ਜਵਾਬ ਦਿੱਤਾ ਵੀ ਜਿਹਦੇ ਨਾਲ ਮੈਂ ਜੀਂਦਾ ਰਹਿ ਸਕਾਂ।
ਅੱਛਾ। ਜੀਂਦਾ ਰਹਿ ਸਾਰਾ ਉਹ ਖਰਾਬ ਕਰਨਾ।
ਮਤਲਬ ਖੁਰਾਕ ਆਉਂਦਾ ਮੈਂ ਉਨੀ ਖਾਣਾ ਜਿਹਦੇ ਨਾਲ ਮੈਂ ਜੀਂਦਾ ਰਹਿ ਸਕਾਂ।
ਜੀਂਦਾ ਰਹਿ ਸਕਾ।
ਕਹਿਣ ਦਾ ਮਤਲਬ ਆ ਵੀ ਜਿਹਦੇ ਨਾਲ ਅਸੀਂ ਤੰਦਰੁਸਤ ਰਹੀਏ, ਜਿਹਦੇ ਨਾਲ ਅਸੀਂ ਚੱਲਦੇ ਫਿਰਦੇ ਰਹੀਏ।
ਤੰਦਰੁਸਤ। ਹਾਂ।
ਇਹ ਨਹੀਂ ਆ ਵੀ ਤੁਸੀਂ ਰਾਤ ਦੇ ਮੰਨ ਲਓ 7-8 ਵੱਜਣ ਡਏ ਆ ਤੇ ਤੁਸੀਂ ਢਿੱਡ ਭਰ ਲਿਆ ਰੋਟੀ ਨਾਲ।
ਢਿੱਡ ਭਰ ਲਿਆ।
ਉਹਨੇ ਕੀ ਕਰਨਾ, ਉਹਨੇ ਸਾਰੀ ਰਾਤ ਸਿਰਫ ਤੁਹਾਨੂੰ ਡਿਸਟਰਬ ਕਰਨਾ ਆ, ਉਹਦੇ ਨਾਲ ਕੋਈ ਤੁਹਾਡੇ ਡੌਲੇ ਨਹੀਂ ਬਣਨੇ, ਕੱਖ ਨਹੀਂ ਹੋਣਾ।
ਹੂੰ ਹੂੰ। ਹਾਂ।
ਸੋ ਜ਼ਰੂਰੀ ਆ ਵੀ ਖੁਰਾਕ ਜਿਹੜੀ ਖਾਣੀ ਆ ਚੰਗੀ ਖਾਓ, ਥੋੜ੍ਹੀ ਖਾ ਲਓ, ਕੋਈ ਨਹੀਂ ਹੁੰਦਾ।
ਥੋੜ੍ਹੀ ਖਾ ਲਓ।
ਬਾਕੀ ਖੁਰਾਕ ਖਾਣ ਦੀ ਵੀ ਇੱਕ ਏਜ ਆ, ਇੱਕ ਉਮਰ ਆ।
ਹੂੰ ਹੂੰ।
ਹੁਣ ਮੇਰੀ ਜਿੱਦਾਂ 36 ਹੋ ਗਈ ਆ, ਮੈਂ ਹੁਣ ਸਰੀਰ ਨਾਲ ਧੱਕਾ ਨਹੀਂ ਕਰ ਸਕਦਾ, ਕਿਸੇ ਪਾਸੇ ਵੀ ਨਹੀਂ ਕਰ ਸਕਦਾ, ਮੈਂ ਖੁਰਾਕ ਨਾਲ ਵੀ ਨਹੀਂ ਕਰ ਸਕਦਾ।
ਹਾਂ। ਅੱਗਾ ਕਰ ਕਿਸੇ ਪਾਸੇ ਵੀ। ਹਾਂ ਹਾਂ।
ਸਹੀ ਆ।
ਹੂੰ।
ਮੈਂ ਜੇ ਆਖੀਏ ਵੀ ਫਿਜ਼ੀਕਲ ਤੌਰ 'ਤੇ ਮੈਂ ਆਖਾਂ ਵੀ ਜਿੱਦਾਂ ਮੈਂ ਮੰਨ ਲਓ 19 ਸਾਲ ਜਾਂ 22 ਸਾਲ ਦੇ ਵਿੱਚ ਜੋ ਕਰਦਾ ਸੀਗਾ ਨਾ, ਜਿੱਦਾਂ ਮਰਜ਼ੀ ਛਾਲਾਂ ਮਾਰ ਲੈਣੀਆਂ, ਮੈਂ ਪੁੱਠੀ ਬਾਜੀ ਵੀ ਮਾਰ ਲੈਣਾ ਸੀ।
ਆਹੋ, ਉਹ ਕਰਾਂ। ਹਾਂ ਹਾਂ
ਹੁਣ ਕਰਦਾ ਮੈਂ ਇਹ ਕਰਦਾ ਵੀ ਮੈਂ ਛੱਡਿਆ ਨਹੀਂ ਸਾਰਾ ਕੁਛ, ਹੁਣ ਵੀ ਮੈਂ ਐਕਟੀਵਿਟੀ ਪੂਰੀ ਕਰਦਾ ਵਾਂ, ਯੋਗਾ ਵਗੈਰਾ ਕਰਦਾ, ਸਾਰਾ ਕੁਛ ਕਰਦਾ ਹਾਂ, ਪਰ ਇੰਨਾ ਨਹੀਂ ਕਰੀਦਾ ਵੀ ਬਾਅਦ ਵਿੱਚ ਉਹ ਚੀਜ਼ ਸਾਨੂੰ ਪੇਨ ਬਣੇ।
ਹਾਂ। ਕੋਸ਼ਿਸ਼ ਜਾਰੀ ਆ। ਪੇਨ ਬਣੇ, ਸਹੀ ਗੱਲ ਆ।
ਹੁਣ 36 ਆ, ਮੈਨੂੰ ਉਸ ਹਿਸਾਬ ਨਾਲ ਐਕਸਰਸਾਈਜ਼ ਲਾਉਣੀ ਪੈਂਦੀ, ਉਸੇ ਹਿਸਾਬ ਦੀ ਹੀ ਖੁਰਾਕ ਖਾਣੀ ਪੈਣੀ ਹੋਰ ਉਮਰ ਦੇ ਹਿਸਾਬ ਨਾਲ।
ਹੂੰ। ਖਾਣੀ ਪੀਣੀ ਉਮਰ ਦੇ ਹਿਸਾਬ ਨਾਲ ਹੀ।
ਹੁਣ ਮੈਂ ਜਦੋਂ 40 'ਚ ਜਾਊਂਗਾ, ਮੇਰਾ ਹੋਰ ਫਰਕ ਪੈ ਜਾਣਾ।
ਹੂੰ। ਉਹ ਫਰਕ ਪੈ ਜਾਣਾ।
ਉਹ ਜਿਹੜਾ ਮੇਰਾ ਫਰਕ ਪੈਣਾ ਵਾ, ਉਹਨੇ ਸਿਰਫ ਮੇਰੇ ਇੰਟਰਨਲ ਫਰਕ ਪਾਉਣਾ ਵਾ, ਮੈਨੂੰ ਬਾਹਰੋਂ ਉਹਨੇ ਰੱਖੂਗਾ ਸੈੱਟ।
ਸੈੱਟ ਰੱਖੂ ਬਾਹਰੋਂ। ਠੀਕ।
ਬਾਕੀ ਉਮਰ ਦੇ ਹਿਸਾਬ ਹਿਸਾਬ ਨਾਲ ਬੰਦੇ ਨੂੰ ਇਕੱਲਾ ਬਾਡੀ ਨਹੀਂ ਢਲਦੀ, ਬੰਦੇ ਦਾ ਦਿਮਾਗ ਢਲ ਜਾਂਦਾ ਹੈ, ਬੰਦਾ ਸਿਆਣਾ ਹੋ ਜਾਂਦਾ ਹੈ, ਕੁਛ ਗੱਲਾਂ ਨੂੰ ਇਗਨੋਰ ਕਰਨ ਲੱਗ ਪੈਂਦੇ ਆ।
ਕੋਈ ਕੰਮ ਉਮਰ ਦੇ ਹਿਸਾਬ ਨਾਲ ਜੱਚਦਾ। ਸਹੀ ਗੱਲ ਆ। ਦਿਮਾਗ ਢਲ ਜਾਂਦਾ, ਸਹੀ ਗੱਲ ਆ। ਸਿਆਣਾ ਹੋ ਜਾਂਦਾ।
ਬਾਕੀ ਜੇ ਸੋਹਣੀ ਜ਼ਿੰਦਗੀ ਜੀਣੀ ਨਾ, ਕੋਸ਼ਿਸ਼ ਕਰੋ ਵੀ ਕੁਛ ਗੱਲਾਂ ਕੀ ਵਾਹਵਾ ਗੱਲਾਂ ਇਗਨੋਰ ਕਰ ਦਿਓ।
ਸਹੀ ਗੱਲ। ਹਾਂ। ਸਹੀ ਗੱਲ ਆ ਬਸ, ਸਹੀ ਗੱਲ ਆ।
ਆਪਾਂ ਸਾਰੀਆਂ ਗੱਲਾਂ ਦੇ ਜਵਾਬ ਦੇਣ ਦਾ ਠੇਕਾ ਨਹੀਂ ਲਿਆ, ਜਾਂ ਹਰ ਕਿਸੇ ਮੁੱਦੇ 'ਤੇ ਆਪਾਂ ਸੋਚਣ ਬਾਰੇ ਹੈ ਨਾ ਵੀ ਕੋਈ ਵੀ ਕੰਮ ਚੱਲਦਾ ਸੋਸ਼ਲ ਮੀਡੀਆ 'ਤੇ ਵੀ ਆਪਾਂ ਉੱਤੇ ਆਪਣਾ ਸਪਸ਼ਟੀਕਰਨ ਦਈਏ ਜਾਂ ਆਪਾਂ ਵਿਚਾਰ ਕਰੀਏ ਉੱਤੇ, ਜ਼ਰੂਰੀ ਨਹੀਂ ਹੈ।
ਠੇਕਾ ਲਿਆ, ਸਹੀ ਗੱਲ ਆ। ਹਾਂ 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 ਹਾਂ। ਉਹ ਜ਼ਰੂਰੀ ਆਪਾਂ ਜਵਾਬ ਹੀ ਦੇਣਾ ਹੈ।
ਕੁਦਰਤ ਨੇ ਹਰ ਬੰਦੇ ਨੂੰ ਅਲੱਗ-ਅਲੱਗ ਬਣਾਇਆ।
ਅਲੱਗ ਅਲੱਗ, ਸਹੀ ਗੱਲ ਆ।
ਤੁਹਾਡੀ ਥਿੰਕਿੰਗ ਤੁਹਾਡੇ ਨਾਲ, ਤੁਹਾਡਾ ਜੀਵਨ ਤੁਹਾਡੇ ਨਾਲ।
ਸਹੀ ਗੱਲ ਆ।
ਤੁਸੀਂ ਉਹਨੂੰ ਸਵਾਰਨ ਬਾਰੇ ਸੋਚੋ, ਮੈਂ ਆਪਣਾ ਜੀਵਨ ਸਵਾਰਨ ਬਾਰੇ ਸੋਚਾਂ, ਸਾਰੇ ਆਪਾਂ ਆਪਣੇ ਜੀਵਨ ਬਾਰੇ ਸੋਚਣ, ਆਪਣੇ ਆਪ ਜੀਵਨ ਸਹੀ ਹੁੰਦਾ।
ਸਹੀ ਗੱਲ ਆ। ਹਾਂਜੀ ਹਾਂਜੀ। ਸਹੀ ਗੱਲ।
ਫਸਦੇ ਕਦੋਂ ਅਸੀਂ? ਜਦੋਂ ਮੇਰਾ ਖੁਦ ਦਾ ਤੇ ਖਰਾਬ ਆ, ਪਰ ਟੈਨਸ਼ਨ ਮੈਂ ਦੂਜਿਆਂ ਦੀ ਚੱਕੀ
ਹੂੰ। ਸਹੀ ਗੱਲ, ਟੈਨਸ਼ਨ ਤੇ ਚੱਕੀ ਨਾ।
ਵੀ ਦੂਸਰਾ ਇਦਾਂ ਜਾਂ ਦੂਸਰੇ ਬੰਦਿਆਂ 'ਚ ਕਿੰਤੂ ਕੱਢਣਾ ਹਨਾ, ਆਹ ਨਹੀਂ ਚੰਗਾ, ਹਮ ਨਹੀਂ ਅੱਛੇ, ਬੁਰਾ ਨਹੀਂ ਕੋਈ। ਸੋ ਆਪਣੇ ਆਪ ਨੂੰ ਸਵਾਰੋ, ਖੁਦ 'ਚ ਨਿਖਾਰ ਲਿਆਓ।
ਸਵਾਰੋ, ਸਵਾਰੋ। ਸਹੀ ਗੱਲ ਆ।
ਮੈਂ ਕਦੀ ਨਹੀਂ ਕੋਸ਼ਿਸ਼ ਕੀਤੀ ਵੀ ਮੈਂ ਕਿਸੇ ਨੂੰ ਖੁਸ਼ ਕਰਾਂ।
ਹਾਂ ਹਾਂ।
ਪਰ ਮੈਨੂੰ ਜ਼ਿਆਦਾ ਮੇਰੀ ਕੋਸ਼ਿਸ਼ ਹੁੰਦੀ ਵੀ ਮੇਰੇ ਤੋਂ ਕੋਈ ਨਾਰਾਜ਼ ਨਾ ਹੋਵੇ।
ਨਾਰਾਜ਼ ਨਾ ਹੋਵੇ। ਨਹੀਂ, ਬਹੁਤ ਵਧੀਆ ਸੋਚ ਏ।
ਮੈਂ ਖੁਸ਼ ਕਰ ਨਹੀਂ ਸਕਦਾ, ਪਰ ਮੇਰੀ ਕੋਸ਼ਿਸ਼ ਇਹ ਆ ਵੀ ਮੇਰੇ ਤੋਂ ਕੋਈ ਬੰਦਾ ਨਾਰਾਜ਼ ਨਾ ਹੋਵੇ।
ਕੋਈ ਬੰਦਾ ਇਦਾਂ ਦੀ ਗੱਲ ਕੋਈ ਕੋਈ ਕਰਦਾ ਏ।
ਵੀ ਐਵੇਂ ਕਿਸੇ ਨੂੰ ਸੜੂ ਭੁੱਜੂ ਨਾ ਕਰੋ।
ਹਾਂ ਹਾਂ।
ਕਿਸੇ ਦਾ ਦਿਲ ਨਾ ਦੁਖਾਓ।
ਹਾਂ, ਦਿਲ ਨਾ ਦੁਖਾਓ।
ਕਿਉਂਕਿ ਹੋ ਸਕਦਾ ਉਹ ਬੰਦਾ ਪਹਿਲਾਂ ਹੀ ਕਿੰਨਾ ਕੁ ਦੁਖੀ ਹੋਵੇ, ਹਨਾ।
ਘਰੋਂ ਦੁਖੀ ਹੋਏ ਬੰਦਾ, ਤੇ ਉਹ ਹੋਰ ਜ਼ਿਆਦਾ ਹੋ ਜਾਣਾ।
ਆਪਾਂ ਹੋਰ ਜ਼ਿਆਦਾ ਉਹਨੂੰ ਜਿੱਦਾਂ ਟਿੱਚਰ ਮਖੌਲ ਕਰਦੇ ਨਹੀਂ ਕਿਸੇ ਬੰਦੇ ਨੂੰ, ਤੇ ਕਿਤੇ ਅਗਲਾ ਬੰਦਾ ਘਰੋਂ ਕਿੰਨਾ ਕੁ ਲੜ ਕੇ ਆਇਆ।
ਕੋਈ ਕਿਸੇ ਦਾ ਕਿੱਦਾਂ ਸੁਭਾਅ ਹੁੰਦਾ, ਕੋਈ ਟਿੱਚਰ।
ਬਾਕੀ ਅਸੀਂ ਜਿੰਨੇ ਕੁ ਅਸੀਂ ਬੰਦੇ ਰਹਿੰਦੇ ਆਂ ਆਪਣੇ, ਸਾਡਾ ਇਦਾਂ ਦਾ ਆ ਵੀ ਅਸੀਂ ਜਿੰਨੇ ਬੰਦੇ ਆ ਨਾ, ਮੇਰੀ ਆਦਤ ਆ ਜਾਂ ਹੁਣ ਇਹਨਾਂ ਨੂੰ ਵੀ ਮੈਂ ਗੱਲ ਆਖੀ ਆ ਵੀ ਆਪਣਾ ਇੱਕ ਪਰਿਵਾਰ।
ਪਰਿਵਾਰ।
ਹੁਣ ਅਸੀਂ ਇੱਕ ਦੂਜੇ ਨਾਲ ਗੇਮ ਤੱਕ ਨਹੀਂ ਆ। ਜਾਂ ਜਿਹੜੇ ਮੇਰੇ ਨਾਲ ਪਹਿਲਾਂ ਵੀ ਖੇਡ ਗਏ ਆ ਨਾ, ਜਿਹੜੇ ਬੰਦੇ ਮੇਰੇ ਨਾਲ ਪਹਿਲਾਂ ਖੇਡ ਗਏ ਆ, ਮੈਂ ਅੱਜ ਵੀ ਉਹਨਾਂ ਨਾਲ ਫੈਮਿਲੀ ਤੱਕ ਰਿਲੇਟ।
ਹਾਂ ਹਾਂ।
ਹਾਂ, ਉਹਨਾਂ ਨਾਲ।
ਟੀਮ ਭਲਾ ਕੋਈ ਹੋਵੇ।
ਭਾਜੀ ਕਿਤੇ ਪਿਆਰ ਜ਼ਰੂਰੀ ਹੈ।
ਸਾਰਿਆਂ ਪਿਆਰ, ਸਾਰੇ ਪਲੇਅਰ ਹੀ ਆਪਣੇ। ਹਾਂ, ਜਿੰਨੀਆਂ ਟੀਮਾਂ ਆਪਣੀਆਂ।
ਪਿਆਰ ਪਹਿਲਾਂ ਜ਼ਰੂਰੀ ਆ। ਟੀਮਾਂ ਬੇਸ਼ੱਕ ਆਪਾਂ ਕਈ ਪਲੇਅਰਾਂ ਨਾਲ ਖੇਡਾਂਗੇ, ਕਈ ਆਪਣੇ ਨਾਲ ਤੁਰੇ ਜਾਣੇ।
ਤੁਰੇ ਜਾਣੇ।
ਪਰ ਜੇ ਤੁਹਾਡਾ ਜਿਹਦੇ ਨਾਲ ਨੇੜਤਾ ਪੈ ਗਈ, ਉਹਦੀ ਫੈਮਿਲੀ ਤੱਕ ਰਿਲੇਸ਼ਨ ਰੱਖੋ।
ਰੱਖੋ, ਰੱਖੋ, ਸਹੀ।
ਉਹ ਕਬੱਡੀ ਛੱਡ ਗਿਆ ਮੰਨ ਲਓ, ਪਰ ਉਹਦਾ ਹਾਲ ਚਾਲ ਪੁੱਛਦੇ ਰਹੋ, ਫੋਨ ਕਰੋ, ਉਹਦੇ ਨਾਲ ਟੱਚ 'ਚ ਰਹੋ।
ਹਾਂ ਹਾਂ। ਹਾਂ ਹਾਂ, ਜੇ ਇਹਨੂੰ ਕੋਈ ਸੱਟ ਫੇਟ ਵੀ ਲੱਗਦੀ, ਕੁਛ ਵੀ ਹੁੰਦਾ, ਉਹਦਾ ਹਾਲ ਚਾਲ ਪੁੱਛੋ, ਘਰੇ ਜਾਓ।
ਜਿਹੜਾ ਕਬੱਡੀ ਦਾ ਪੈਸਾ ਨਾ ਜੀ, ਜਿੰਨੀ ਇਹ 'ਚ ਬਰਕਤ ਆ, ਦੁਨੀਆ ਦੇ ਕਿਸੇ ਪੈਸੇ 'ਚ ਇੰਨੀ ਬਰਕਤ ਨਹੀਂ ਹੈਗੀ।
ਸਹੀ ਗੱਲ, ਸਹੀ ਗੱਲ।
ਇਹਨੂੰ ਜੇ ਤੁਸੀਂ ਸਹੀ ਤਰੀਕੇ ਨਾਲ ਵਰਤੋਗੇ ਨਾ, ਇਹ ਤੁਹਾਡੇ ਧੋਣੇ ਹੀ ਧੋ ਦਿੰਦੀ ਆ।
ਵਰਤੋ ਨਾ, ਹਾਂ। ਧੋ ਦੇਣਾ, ਸਹੀ ਗੱਲ।
ਇਹ ਰਿਐਲਿਟੀ ਆ। ਮੈਂ ਅੱਜ 2024 ਚੱਲਦਾ ਪਿਆ ਆ। ਮੈਂ 2015 ਤੋਂ ਲੈ ਕੇ ਤੇ 18 ਤੱਕ ਬੜਾ ਕਰਜ਼ਾਈ ਸਾਂ, ਵੀ 17-18 ਲੱਖ ਦਾ ਕਰਜ਼ਾਈ ਹਾਂ।
ਅੱਛਾ ਅੱਛਾ।
ਦੁਨੀਆ ਭਰ ਕੋਲੋਂ ਮਦਦ ਮੰਗੀ, ਨਹੀਂ ਮਿਲੀ। ਆਪਣੀ ਮਦਦ ਕੀਤੀ ਆ ਤੇ ਕਬੱਡੀ ਨੇ ਕੀਤੀ।
ਕੀਤੀ ਆ। ਕਬੱਡੀ। ਮਾਂ ਖੇਡ ਕਬੱਡੀ ਨੇ।
ਆਪਾਂ ਸਾਰਾ ਲਾਹਿਆ ਵੀ ਆ, ਕਬੱਡੀ ਖੇਡ ਕੇ ਲਾਹਿਆ ਆ, ਕਬੱਡੀ ਤੋਂ ਸਾਰਾ ਕੁਝ ਲਾਹ ਕੇ ਤੇ ਨਵਾਂ ਪ੍ਰੋਜੈਕਟ ਵੀ ਤਿਆਰ ਕੀਤਾ।
ਬਹੁਤ ਵਧੀਆ।
ਆਪਣਾ ਬਿਜ਼ਨਸ ਵੀ ਖੜ੍ਹਾ ਕੀਤਾ, ਕਿਉਂਕਿ ਪਤਾ ਆ ਕਬੱਡੀ ਆ ਕੁਝ ਸਮੇਂ ਦੀ। ਮੈਂ ਇਸ ਟਾਈਮ ਮੈਂ ਕਬੱਡੀ ਤੋਂ ਪੈਸਾ ਨਹੀਂ ਕਮਾ ਰਿਹਾ, ਨਹੀਂ, ਪੈਸਾ ਕਮਾਉਣ ਨੂੰ ਮੇਰੇ ਕੋਲ ਸੋਰਸ ਹੋਰ ਆ। ਮੈਂ ਕਬੱਡੀ ਤੋਂ ਪੈਸਾ ਨਹੀਂ ਕਮਾਉਂਦਾ, ਕਬੱਡੀ ਦਾ ਤੇ ਕੀੜਾ ਚੜ੍ਹ ਗਿਆ ਸਾਨੂੰ।
ਸਹੀ ਗੱਲ।
ਬਸ ਇਹ।
ਇੱਕ ਕੀੜਾ।
ਬਾਕੀ ਜਿੰਨੇ ਮੇਰੇ ਨਾਲ ਪਲੇਅਰ ਆ, ਜਿੰਨੇ ਖੇਡਦੇ ਆ, ਮੈਂ ਸਾਰਿਆਂ ਨਾਲੋਂ ਇਹ, ਇਹਨਾਂ ਨੂੰ ਵੀ ਪਤਾ ਹੈ ਨਾ, ਆਪਣੀ ਬੀਣ ਆਪ ਵਜਾਉਣੀ ਵਜਾਉਣੀ, ਪਰ ਮੈਂ ਕਹਿਣਾ ਨਹੀਂ ਚਾਹੁੰਦਾ, ਮੈਂ ਨਾ ਸਾਰਿਆਂ ਨੂੰ ਰੁਪਈਆ 500 400 ਘੱਟ ਹੀ ਖੜਨਾ।
ਨਹੀਂ, ਬਹੁਤ ਵਧੀਆ ਸੋਚ ਏ ਤੁਹਾਡੀ।
ਮੈਂ ਜਿਹੜੇ ਰੇਡਰ, ਭਾਵੇਂ ਕਿਸੇ ਨੂੰ ਪਰਦੇ ਨਾ ਦੇਵਾਂ, ਜੇ ਰੇਡਰ ਆ, ਮੈਂ ਉਹਨੂੰ 500 ਰੁਪਈਆ ودھ ਦੇਣਾ ਰੇਡਰਾਂ ਨੂੰ, ਜਾਫੀਆਂ ਨਾਲੋਂ।
ਖੁਸ਼ ਰਹਿਣ ਸਾਰੇ।
ਖੁਸ਼ ਵੀ ਰੱਖਣਾ ਉਹਨਾਂ, ਉਹ ਡਿਜ਼ਰਵ ਕਰਦੇ ਆ।
ਹਾਂ, ਤੇ ਬਹੁਤ ਵਧੀਆ।
ਰੇਡਰ ਦਾ ਸਟਰਗਲ ਜਾਫੀ ਨਾਲੋਂ ਕਿਤੇ ਜ਼ਿਆਦਾ ਆ।
ਜ਼ਿਆਦਾ, ਜ਼ਿਆਦਾ, ਸਹੀ ਗੱਲ।
ਅਸੀਂ ਹੱਥ ਲਾ ਕੇ ਭਜਾ ਸਕਦੇ ਆਂ, ਪਰ ਇਹ ਹੱਥ ਲਾ ਕੇ ਜੱਫਾ ਨਹੀਂ ਖਾ ਸਕਦੇ, ਇਹਨਾਂ ਨੂੰ ਮੁੜਨਾ ਪੈਣਾ।
ਇਹਨਾਂ ਫਿਰ ਟੈਨਸ਼ਨ।
ਇਹਨਾਂ ਦਾ ਰੇਡਰਾਂ ਨੂੰ ਹੀ ਬਦਲਣਾ ਏ।
ਰੇਡਰਾਂ ਨਾਲ ਹੀ ਟੀਮ।
ਮੂੰਹ ਧੋਣਾ।
ਤੇ ਇਹ ਨਹੀਂ ਵੀ ਉੱਥੋਂ ਨਿਕਲੇ ਹਨਾ, ਚੰਗੀਆਂ ਮੰਦੀਆਂ ਚੀਜ਼ਾਂ ਖਾਈ ਜਾਓ, ਹਾਂ, ਗਲਤ ਥਾਈਂ ਪੈਸਾ ਵਰਤੀ ਜਾਓ, ਫਾਇਦਾ ਨਹੀਂ।
ਚੰਗੇ ਥਾਂ ਵਰਤੋ, ਜਿੱਥੇ ਵਰਤਣ ਵਾਲੀ ਚੀਜ਼ ਬਣਦੀ।
ਭਾਜੀ, 500 ਰੁਪਈਆ ਬੰਦੇ ਨੂੰ ਰੋਜ਼ ਦਾ ਮਿਲਦਾ ਹੋਵੇ ਨਾ, ਬੰਦਾ ਭੁੱਖਾ ਨਹੀਂ ਜੇ ਮਰਦਾ, 15,000 ਰੁਪਇਆ ਬੰਦਾ।
ਨਾ ਨਾ ਨਾ, ਸਹੀ ਗੱਲ, ਸਹੀ ਬੰਦਾ ਬੰਦਾ।
ਸੋ ਕਬੱਡੀ ਵਾਲੇ, ਚਲੋ ਮੈਂ ਸਾਰੇ ਨਹੀਂ ਕਹਿੰਦਾ, ਪਰ ਤਕਰੀਬਨ ਸੋਹਣਾ ਇਸ ਟਾਈਮ ਕਬੱਡੀ 'ਚ ਪੈਸਾ ਆ ਰਿਹਾ, ਖਾਸ ਕਰ ਆਪਣੇ ਮਾਝੇ 'ਚ।
ਹੂੰ। ਵਧੀਆ ਵਧੀਆ ਵਧੀਆ। ਮਾਝੇ, ਆਪਣੇ ਮਾਝੇ ਤਾਰਦਾ।
ਮਾਝੇ ਨੇ ਕਬੱਡੀ ਇਸ ਟਾਈਮ ਜ਼ਿਆਦਾ ਨਹੀਂ ਤੇ ਚਲੋ 60% ਕੰਟਰੋਲ 'ਚ ਕਰ ਲਈ, ਸਾਂਭ ਲਈ।
ਆਪਣੇ ਜੇ ਮੇਨ ਗੱਲ ਕਰੀਏ ਤਰਨ ਤਾਰਨ ਦੀ,
ਜਿਹੜੀ ਨਹੀਂ ਤੇ ਜੇ ਗਰਮੀਆਂ 'ਚ ਸ਼ੋਅ ਮੈਚ ਨਾ ਹੋਣ ਤੇ ਸਰਦਾਰ ਜੀ ਅੱਧੇ ਪਲੇਅਰਾਂ ਦੀ ਕਬੱਡੀ ਛੁੱਟ ਜਾਣੀ ਹੈ।
ਸਹੀ ਗੱਲ ਆ।
ਸਰਦਾਰ ਜੀ, ਕਬੱਡੀ ਮਾਝੇ ਦੀ, ਕਬੱਡੀ
ਮਾਝੇ ਦੀ ਗੱਲ,
ਓਕੇ ਓਕੇ,
ਮਾਝੇ ਦੀ ਮੇਨ।
ਮਾਝੇ 'ਚ ਆ, ਮਾਲਵੇ 'ਚ ਕਬੱਡੀ ਨਹੀਂ ਗੀ।
ਸਹੀ ਗੱਲ।
ਕੀ ਉਹ 7.5, 7, 10 ਨੰਬਰ ਕਿੰਨੀ ਕੁ ਹੁੰਦੀ ਹੈ?
ਮਾਲਵੇ 'ਚ ਕਬੱਡੀ 10-10 ਨੰਬਰ,
ਹਾਂ,
ਕੀ ਪਤਾ ਲੱਗਦਾ ਇੰਨਾ ਬੰਦਾ
10 ਨੰਬਰ ਹੈ ਨਾ,
ਆ ਦੋ ਦੋ ਰੇਡਾਂ ਤਿੰਨ ਤਿੰਨ ਪੈਂਦੀਆਂ।
ਗਰਮ ਹੀ ਨਹੀਂ ਹੁੰਦਾ। ਬਸ ਬਸ, 10 ਪਲੇਅਰ ਖੇਡਣ ਦੇ।
10 ਨੰਬਰ ਹੈ ਤੇ 10 ਪਲੇਅਰ ਖੇਡਣ ਦੇ।
ਇੱਕ ਕਬੱਡੀ ਆਉਣੀ,
ਕਈ ਵਾਰੀ ਕਈਆਂ ਦੇ ਵਿਚਾਰਿਆਂ ਨੂੰ ਟੱਚ ਲਾਉਣ ਦਾ ਮੌਕਾ ਨਹੀਂ ਮਿਲਦਾ।
ਨਹੀਂ ਤੇ ਸਰਦਾਰ ਜੀ, ਉਹ ਵੀ ਗੱਲ ਹੈਗੀ ਆ, ਤੇ ਵਿਚਾਰੇ ਜੇ ਚੰਗੇ ਭਲੇ ਮੈਚ ਹਾਰ ਗਏ ਨਾ ਕਈ ਮੁੰਡੇ ਨਵੇਂ, ਪੈਸੇ ਵੀ ਨਹੀਂ ਜੋ ਮਿਲਦੇ।
ਹਾਂ, ਨਹੀਂ
ਪੈਸੇ ਨਹੀਂ ਮਿਲਦੇ।
ਐਂਟਰੀ
ਬਸ ਸਹੀ ਗੱਲ ਆ।
ਸਭ ਤੋਂ ਵੱਡੀ ਜਿਹੜੀ ਦੁੱਖ ਵਾਲੀ ਗੱਲ ਵਿਚਾਰਿਆਂ ਦੀ।
ਜਿਹੜੀ ਲੱਗੀ ਨਾ, ਐਂਟਰੀ ਵੀ ਨਹੀਂ ਵਾਪਸ ਹੁੰਦੀ।